ਹਾਂਜੀ, ਇੱਥੇ ਮਾਰਨਿੰਗ 'ਚ ਹੀ ਉੱਠਦੇ ਆ ਨਾ, ਜੰਨਤ ਝਾੜੂ ਲਾਉਣ ਲੱਗ ਗਈ ਕਿ ਮੰਮੀ, ਅਸੀਂ 3 ਤਰੀਕ ਨੂੰ ਆਉਣਾ ਹੈ ਤੇ ਬਹੁਤ ਖਲਾਰਾ ਪਿਆ ਹੋਣਾ ਹੈ। ਤੇ ਟਾਈਮ ਦੇਖੋ 4:30 ਦਾ ਹੋਇਆ ਆ ਤੇ ਇਹਨੂੰ ਇੰਨਾ ਧਿਆਨ ਹੁੰਦਾ ਨਾ ਸਫਾਈ ਦਾ। ਤੇ ਇੱਧਰ ਆ ਦੇਖੋ, ਮੇਰਾ ਗੋਲੂ ਮੋਲੂ ਸੁੱਤਾ ਹੋਇਆ ਆ। ਇਹਨੂੰ ਵੀ ਮੈਂ ਉਠਾਉਣੀ ਪਈ ਆ ਕਿ ਉੱਠ ਜਾ ਬੱਚੇ, ਉੱਠ ਜਾ, ਇੰਨਾ ਟਾਈਮ ਹੋ ਗਿਆ ਆ। ਤੇ ਆ ਬਾਹਰ ਦੇਖ ਸਕਦੇ ਹੋ ਤੁਸੀਂ, 4:30 ਵਜੇ ਹਜੇ ਹਨੇਰਾ ਆ। ਤੇ ਇਹਨੂੰ ਇਹ ਵੀ ਕਿ ਜਿੰਨੀ ਸਫਾਈ ਕਰਕੇ ਜਾ ਸਕਦੇ ਆ ਤੇ ਕਰ ਲਈਏ ਕਿ ਆਉਂਦਿਆਂ ਨੂੰ ਜ਼ਿਆਦਾ ਖਲਾਰਾ ਨਾ ਪਿਆ ਹੋਏ। ਤੇ ਇਹਨੂੰ ਸਫਾਈ ਦਾ ਬਹੁਤ ਹੁੰਦਾ ਆ। ਜੀ, ਇੱਥੇ ਮੈਂ ਚਾਹ ਰੱਖੀ ਹੋਈ। ਵੀ ਉੱਠ ਗਿਆ ਆ ਨਹਾ ਧੋ ਕੇ, 5:30 ਹੋ ਗਏ ਨੇ। ਅਸੀਂ ਚਾਹ ਪਾਣੀ ਪੀ ਲਿਆ ਆ, ਕਰਾਉਣੀ ਆ ਇਹਨਾਂ ਦੀ ਦਸਤਾਰ, ਉਹ ਮੇਰਾ ਸੂਟ, ਤੇ ਰੈਡੀ ਹੋ ਕੇ ਮਿਲਦੇ ਆ ਤੁਹਾਨੂੰ। ਜੀ, ਅਸੀਂ ਰੈਡੀ ਹੋ ਚੁੱਕੇ ਆ ਜਾਣ ਵਾਸਤੇ। ਹੁਣ ਦੀਦੀ ਘਰੇ ਬਾਈਕ ਖੜੀ ਕਰਨੀ ਹੈ, ਉਧਰ ਚੱਲੇ ਆ। ਤੇ ਹਾਂ, ਜਾਓ ਤੁਸੀਂ ਬਾਈਕ ਖੜੀ ਕਰ ਆਓ ਤੇ ਫਿਰ ਬਾਅਦ ਚੋਂ ਆਪਣਾ ਫੁੱਲ ਲੁੱਕ ਦਿਖਾਉਣੀ ਆ ਮੈਂ। ਆ ਮੇਰਾ ਸੂਟ ਆ ਯੈਲੋ ਕਲਰ ਦਾ, ਬਾਅਦ ਚੋਂ ਫੁੱਲ ਲੁੱਕ ਦਿਖਾਵਾਂਗੀ।
सिस्टम
फाड़ देंगे।
जोर से बोलो।
ਸਿਸਟਮ ਫਾੜ ਦੇਂਗੇ।
जय माता दी।
ਸੋ ਆ ਮੰਮਾ, ਯੈਸ, ਮੈਂ ਵੀ ਇਹੀ ਬੋਲਣ ਲੱਗੀ ਸੀ ਕਿ ਇਹ ਮੰਮਾ ਦੀ ਫਾਈਨਲ ਲੁੱਕ। ਸੂਟ ਬਹੁਤ ਸੋਹਣਾ ਲੱਗਦਾ ਪਿਆ। ਕੁੜਤਾ ਨਾ ਸੂਟ ਤਾਂ ਰਾਤੀ ਹੀ ਆਇਆ ਠੀਕ ਹੋ ਕੇ।
ਹਜੇ ਮੈਂ ਨੇਲ ਪੇਂਟ ਲਾਉਣੀ ਹੈ ਹੱਥਾਂ ਤੇ ਨਾ, ਉੱਥੇ ਜਾ ਕੇ ਲਾਉਂਗੀ। ਡੈਡੀ ਵਿਖਾ ਦੇ ਹੁਣ।
ਸੋ ਸਮਾਨ ਰੱਖਦੇ ਪਏ ਨੇ ਔਰ ਫਾਦਰ ਸਾਹਿਬ ਗੱਡੀ 'ਚ ਬਹਿ ਗਏ ਨੇ। ਹਮੇਸ਼ਾ ਦੇ ਵਾਂਗੂ ਰੁਮਾਲ ਬੰਨਿਆ ਹੋਇਆ ਫੇਸ ਤੇ, ਜੋ ਨਹੀਂ ਉਤਾਰਨਾ ਡੈਡੀ ਨੇ।
ਜੀ, ਬਸ ਹੁਣ ਬੈਠ ਗਏ ਆ। ਮੈਨੂੰ ਤਾਲਾ ਚਾਬੀ ਲਾ, ਉਹ ਗੇਟ ਬੰਦ ਕਰਕੇ ਨਾ ਫਿਰ ਬੈਠੀ। ਇੱਧਰ ਵੇਖ ਲਓ, ਕੋਸ਼ਿਸ਼ ਕਰਾਂਗੀ ਕਿ ਉੱਥੇ ਬਿਨਾਂ ਰੁਮਾਲ ਤੋਂ ਹੋਣ। ਔਰ ਆਹ ਮੇਰਾ ਤੇ ਇੰਜ ਅੜਿਆ ਪਿਆ ਹੈ ਨਾ, ਦੇਖਾਂਗੀ ਜੇ ਚੇਂਜ ਕਰਨੀ ਹੈ ਤੇ ਕਰ ਲੂੰਗੀ। ਟਾਈਮ 6:45 ਹੋ ਗਿਆ ਤੇ 7:30 ਦੀ ਟ੍ਰੇਨ ਆ ਤੇ ਬਸ ਆਪਾਂ ਨਿਕਲੀਏ ਫਟਾਫਟ ਹੁਣ। ਵਾਹਿਗੁਰੂ, ਸਾਰੇ ਜੈਕਾਰਾ ਛੱਡ ਦਿਓ ਇੱਕ ਵਾਰੀ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸੱਚੇ ਪਾਤਸ਼ਾਹ, ਵਧੀਆ ਵਧੀਆ ਸਾਡਾ ਸਫ਼ਰ ਹੋਏ। ਔਰ ਕਿੱਥੇ ਚੱਲੇ ਆ, ਅੱਗੇ ਅੱਗੇ ਨਾਲ ਰਹੋ, ਤੁਹਾਨੂੰ ਪਤਾ ਚੱਲ ਜਾਏਗਾ। ਅਸੀਂ ਗੱਡੀ 'ਚ ਆ ਜੰਨਤ, ਮੰਨਤ, ਮੈਂ ਤੇ ਸਰਦਾਰ ਜੀ। ਮਿਹਰ ਤੇ ਡੈਡੀ ਬਾਈਕ ਤੇ ਚੱਲ ਗਏ ਆ, ਇਸ ਕਰਕੇ ਕਿਉਂਕਿ ਸਮਾਨ ਕਾਫੀ ਹੋ ਗਿਆ ਸੀਗਾ। ਤਾਂ ਹੁਣ ਜਾ ਕੇ ਸਟੇਸ਼ਨ ਤੇ ਆਪਣੇ ਰੂਮ 'ਚ ਜਾ ਕੇ ਤੁਹਾਨੂੰ ਮਿਲਦੀ ਆ।
ਅਸੀਂ ਰੂਮ 'ਚ, ਮੰਨਤ ਜੰਨਤ ਨੂੰ ਅਸੀਂ ਭੇਜ ਦਿੱਤਾ ਆ ਕੁਝ ਸਮਾਨ ਲੈ ਕੇ। ਡੈਡੀ ਹੋਰੀਂ ਆ ਜਾਣ ਬਾਈਕ ਲਾ ਕੇ ਨਾ ਇੱਥੇ, ਤੇ ਫਿਰ ਜਾਂਦੇ। ਇੱਧਰੋਂ ਉਤਰਨ ਲੱਗੇ ਕਿਉਂਕਿ ਉੱਧਰਲੀ ਸਾਈਡ ਨਾ ਸਪੇਸ ਹੈ ਨਹੀਂ ਗੀ। ਇਹਨਾਂ ਦੀ ਫਾਈਨਲ ਲੁੱਕ। ਏ, ਅੱਜ ਤੇ ਸੋਨੇ ਤੇ ਸੁਹਾਗਾ। ਇੱਧਰ ਨੂੰ ਮੂੰਹ ਕਰੋ ਹੁਣ, ਇੱਧਰ ਦੇਖ ਲਓ, ਏਡੇ ਭਾਰਾਂ ਦੇ ਨਾ ਪਿਆ ਕਰੋ। ਮੰਨਿਆ ਕਿ ਤੁਸੀਂ ਬਹੁਤ ਸੋਹਣੇ ਹੋ, ਇਹਦਾ ਮਤਲਬ ਇਹ ਕਿ ਇੰਨੇ ਭਾਰਾਂ ਦੇ ਪਾਓਗੇ? ਆਹ ਦੇਖੋ ਜੀ, ਬਹੁਤ ਸੋਹਣਾ ਲੱਗਦੇ ਪਏ ਆ। ਮਿਹਰ ਦੇਖੋ ਕਿੱਡਾ ਸੋਹਣਾ ਲੱਗਦਾ ਹੈ। ਇਹ ਤੇ ਹੁੰਦਾ ਅੱਧਾ ਸਮਾਨ ਭੇਜਤਾ ਮੰਨਤ ਜੰਨਤ ਦੇ ਹੱਥ ਔਰ ਕੁਝ ਸਮਾਨ ਸਾਡਾ ਸਟੇਸ਼ਨ ਤੇ। ਔਰ ਇੱਕ ਲਾਉਂਦਾ ਪਿਆ ਆ ਕਮਰੇ ਨੂੰ ਚਾਬੀ। ਹੁਣ ਜਾਂਦੇ ਪਏ ਆ ਸਟੇਸ਼ਨ ਨੂੰ, ਕਮਰੇ 'ਚ ਗੱਡੀ ਖੜ੍ਹੀ ਕਰਕੇ। ਔਰ ਇਸ ਥਾਂ ਦਾ ਤੇ ਸਭ ਨੂੰ ਪਤਾ ਚੱਲ ਹੀ ਗਿਆ ਹੋਣਾ ਵੀਡੀਓ 'ਚ ਦੇਖ ਦੇਖ ਕੇ, ਜਿੱਥੇ ਗੋਲ ਗੱਪੇ ਖਾਂਦੇ ਹੁੰਦੇ ਆ। ਪਾਣੀ ਕਿੰਨਾ ਸੋਹਣਾ ਇਸ ਟਾਈਮ ਲੱਗਣ ਡਿਆ, ਮਤਲਬ ਕਿ ਫਰੈਸ਼ ਹਵਾ ਆ। ਇੱਥੇ ਤੇ ਵੈਸੇ ਵੀ ਜ਼ਿਆਦਾ ਪੋਲਿਊਸ਼ਨ ਨਹੀਂ ਹੈਗਾ। ਹਾਂ, ਜਾਂਦੇ ਪਏ, ਇਹਨਾਂ ਨੂੰ ਇੱਕ ਬੈਗ ਫੜਾਇਆ ਮੈਂ ਵੀ ਚੱਕੋ, ਇਸ ਬੈਗ ਦੇ ਵਿੱਚ ਬੱਚਿਆਂ ਦੀ ਖਾਣ ਪੀਣ ਦੀਆਂ ਚੀਜ਼ਾਂ ਉਹ ਰੱਖੀਆਂ ਹੋਈਆਂ ਆ। ਕੱਲ੍ਹ ਸ਼ਾਮੀਂ ਜਾ ਕੇ ਲੈ ਆਏ ਸੀਗੇ ਜੋ ਜੋ ਵੀ ਖਾਣਾ ਪੀਣਾ ਸੀ ਇਹਨਾਂ ਨੇ, ਕਿਉਂਕਿ ਟ੍ਰੇਨ 'ਚ ਬਹੁਤ ਮਹਿੰਗੀਆਂ ਮਿਲਦੀਆਂ ਉਹ ਵਾਲੀਆਂ ਪੈਕੇਟ ਵਾਲੀਆਂ ਚੀਜ਼ਾਂ। ਮੈਂ ਕੋਲਡ ਡਰਿੰਕ ਵਗੈਰਾ ਤੇ ਉੱਥੇ ਲੈ ਲਾਂਗੇ। ਕੀ ਸਮਾਨ ਤੁਸੀਂ ਲੈ ਆਓ ਇੱਥੋਂ। ਤਿੰਨੋਂ ਪਿਓ ਪੁੱਤ। ਸਾਡੇ ਨਾਲ ਬਹੁਤ ਮਾੜਾ ਹੋ ਗਿਆ ਆ, ਘਰੋਂ ਤਿਆਰ ਹੋ ਕੇ ਆਏ ਔਰ ਸਾਡਾ ਜਾਣਾ ਹੋ ਗਿਆ ਕੈਂਸਲ। ਕੈਂਸਲ ਤਾਂ ਨਹੀਂ ਹੋਇਆ, ਜਾਵਾਂਗੇ ਤੇ ਸਹੀ ਜ਼ਰੂਰ। ਬਸ ਇਹ ਜਿਹੜੀ ਟ੍ਰੇਨ ਤੇ ਜਾਣਾ ਸੀ, ਉਹ ਟ੍ਰੇਨ ਕੈਂਸਲ ਆ, ਪਤਾ ਨਹੀਂ ਕਿਉਂ। ਔਰ ਹੁਣ ਅਸੀਂ ਜਾਣਾ ਬੱਸ ਤੇ, ਤੇ ਬੱਸ ਦਾ ਵੇਟ ਕਰਦੇ ਪਏ ਹਾਂ। ਔਰ ਮੈਂ ਬੱਸ ਦਾ ਸਫ਼ਰ ਇੰਨਾ ਲੰਬਾ, ਪਤਾ ਨਹੀਂ, ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮੇਰਾ ਸਫ਼ਰ ਕਰਾ ਦੇਣ। ਔਰ ਕਿਉਂਕਿ ਮੈਂ ਆਪਣੇ ਉੱਥੋਂ ਕੀਰਤਪੁਰ ਤੱਕ ਆ ਜਾਣੀ, ਇੰਨਾ ਬਹੁਤ ਆ, ਔਰ ਇਸ ਤੋਂ ਜ਼ਿਆਦਾ ਸਫ਼ਰ ਕਰਨਾ ਮੇਰੇ ਲਈ ਬਹੁਤ ਔਖਾ ਆ। ਦੇਖਦੇ ਆ ਹੁਣ ਕਿੱਦਾਂ ਹੁੰਦਾ ਆ। ਵਾਹਿਗੁਰੂ ਦਾ ਨਾਮ ਲੈ ਕੇ ਬੈਠਾਂਗੇ, ਜੋ ਹੋਏਗਾ, ਨਹੀਂ ਤੇ ਸੌਂ ਜਾਵਾਂਗੀ। ਔਰ ਮੰਨਤ ਜੰਨਤ ਸਟੇਸ਼ਨ ਤੇ ਪਹੁੰਚ ਗਿਆ ਸੀ, ਉਹ ਉਹਨਾਂ ਨੂੰ ਹੁਣੇ ਲੈ ਕੇ ਆਏ ਨੇ। ਪਈਆਂ ਮੰਨਤ, ਜੰਨਤ ਤੇ ਨਾਲ ਇਹਨਾਂ ਦੇ ਡੈਡੀ ਸਮਾਨ ਲੈ ਆਏ ਨੇ, ਕਿਉਂਕਿ ਇਹ ਪਹੁੰਚ ਗਈਆਂ ਸੀ ਸਟੇਸ਼ਨ ਤੇ, ਇਹਨਾਂ ਨੇ ਕਿਹਾ ਸੀ ਤੁਸੀਂ ਜਾਓ ਤੇ ਅਸੀਂ ਚਲੋ ਆ ਜਾਂਦੇ ਹਾਂ, ਤੇ ਇਹ ਆ ਗਈਆਂ। ਔਰ ਸਮਾਨ ਸਾਡੇ ਕੋਲ ਇੰਨਾ ਸਾਰਾ ਹੋ ਗਿਆ ਨਾ, ਆਹ ਦੇਖੋ, ਆਹ ਇੱਕ ਉੱਧਰ ਪਿਆ ਆ, ਮਤਲਬ ਆਹ ਵੀ ਇਹ, ਆਹ ਵੀ।
ਪਹਿਲਾਂ ਰੋਪੜ ਤੱਕ ਦੀ ਬੱਸ ਸੀ, ਹੁਣ ਇੱਥੋਂ ਲਾਂਗੇ ਅਗਲੀ ਬੱਸ ਆਪਣੀ। ਇੱਥੇ ਉਤਰ ਗਏ ਹਾਂ, ਹੁਣ ਬਾਈਪਾਸ ਤੇ ਆ। ਸਾਰੇ ਵੇਟ ਕਰਦੇ ਆ ਬੱਸ ਦਾ ਤੇ ਟਾਈਮ ਘੱਟੋ ਘੱਟ ਮੈਨੂੰ ਲੱਗਦਾ 8:30 ਹੋ ਗਏ ਨੇ। ਕਿਤੇ ਟ੍ਰੇਨ 'ਚ ਹੁੰਦੇ ਤੇ ਇਸ ਟਾਈਮ ਆਪਾਂ ਕਿੱਥੋਂ ਤੱਕ ਪਹੁੰਚ ਜਾਣਾ ਸੀ। ਅਸੀਂ ਬਾਈਪਾਸ ਤੇ, ਜਿੱਥੇ ਲਿਖਿਆ ਆਈ ਲਵ ਰੂਪਨਗਰ। ਹਾਂਜੀ, ਇੱਥੇ ਉਹ ਮੈਂ ਬੱਸ ਅੱਡਾ ਦਿਖਾਉਂਦੀ ਪਈ ਸੀ ਕਿ ਇਹ ਜਲੰਧਰ ਦਾ ਬੱਸ ਅੱਡਾ ਆ। ਪਹੁੰਚ ਗਏ ਸੀ। ਕਾਫੀ ਵੱਡਾ ਬੱਸ ਅੱਡਾ, ਅੰਤਰਰਾਸ਼ਟਰੀ ਬੱਸ ਅੱਡਾ। ਇੱਥੇ ਹੁਲੀਆ ਕਿੱਦਾਂ ਹੋ ਗਿਆ ਤੇ ਜਲੰਧਰ ਨਾ ਬੱਸ ਅੱਡੇ ਤੇ ਪਹੁੰਚ ਗਏ ਆ। ਇੱਥੋਂ ਅਸੀਂ ਆਪਣੀ ਅਗਲੀ ਬੱਸ ਲੈਣੀ ਹੈ, ਕਿੱਥੋਂ ਦੀ ਲੈਣੀ ਹੈ ਉਹ ਵੀ ਨਹੀਂ ਅਜੇ ਮੈਂ ਦੱਸਣਾ। 2 ਮਿੰਟ ਫਰੈਸ਼ ਹੋਣ ਲਈ ਚੱਲੇ ਆ। ਬੱਸ 'ਚ ਬੈਠਣਾ ਸਭ ਤੋਂ ਬੁਰਾ ਕੰਮ ਲੱਗਦਾ ਹੈ ਮੈਨੂੰ। ਬਸ 2 ਮਿੰਟ ਹੁਣ ਇੱਕ ਵਾਰੀ। ਜਲੰਧਰ ਤੋਂ ਬੈਠ ਗਏ ਹਾਂ, ਰਿਜ਼ਰਵੇਸ਼ਨ ਹੋ ਗਈ ਸਾਡੀ ਬੱਸ 'ਚ। ਉੱਥੋਂ ਤੇ ਸਾਨੂੰ ਮਿਲੀ ਨਹੀਂ, ਉੱਥੋਂ ਨੋਰਮਲ ਪ੍ਰਾਈਵੇਟ ਬੱਸ 'ਚ ਆਏ ਸੀਗੇ, ਰਿਜ਼ਰਵੇਸ਼ਨ ਨਹੀਂ ਸੀ ਹੋਈ। ਤੇ ਇੱਥੋਂ ਫਿਰ ਹੁਣ ਕਰਵਾ ਲਈਏ। ਅੰਮ੍ਰਿਤਸਰ ਤੱਕ ਹੁਣ ਰਿਲੈਕਸ ਵਿੱਚ ਜਾਵਾਂਗੇ। ਔਰ ਬਸ ਮੰਨਤ ਜੰਨਤ ਅੱਗੇ ਬੈਠੀ ਆ, ਡੈਡੀ ਮੇਹਰ ਉੱਧਰ ਬੈਠੇ ਹੋਏ ਨੇ। ਮੇਰਾ ਨਾ ਫੇਸ, ਹਾਂ, ਹੁਣ ਠੀਕ ਹੁੰਦਾ ਪਿਆ। ਇੱਧਰ ਵੇਖੋ। ਤੇ ਨਾਰੀਅਲ ਖਾਣੀ ਆ, ਨਾਰੀਅਲ। ਅੱਛਾ, ਏਸੀ ਵਾਲੀਆਂ ਬੱਸਾਂ 'ਚ ਵੀ ਆਉਂਦੇ ਆ, ਪਰ ਜਦੋਂ ਬੱਸ ਅੱਡੇ ਤੇ ਹੋਣ ਫਿਰ ਆਉਂਦੇ ਆ। ਕਿੰਨੀਆਂ ਕਿੰਨੀਆਂ ਹੀ ਚੀਜ਼ਾਂ ਕੱਲ੍ਹ ਘਰੋਂ ਲੈ ਕੇ ਆਏ ਸੀਗੇ, ਬਟ ਇਹਨਾਂ ਨੇ ਕੁਰਕੁਰੇ, ਚਿਪਸ, ਲੇਜ਼, ਪਤਾ ਨਹੀਂ ਕੀ ਕੀ ਘਰੋਂ ਲਿਆ ਸੀਗਾ। 150-200 ਦਾ ਸਮਾਨ ਇਹਨਾਂ ਕੱਲ੍ਹ ਸ਼ਾਮੀ ਲੈ ਲਿਆ ਕਿ ਨਾ ਟ੍ਰੇਨ 'ਚ ਜਾਣਾ, ਬਟ ਸਾਡੀ ਟ੍ਰੇਨ ਕੈਂਸਲ ਹੋ ਗਈ। ਸਟੇਸ਼ਨ 'ਤੇ ਆਏ ਤਾਂ ਸਾਨੂੰ ਪਤਾ ਚੱਲਿਆ ਕਿ ਟ੍ਰੇਨ 9 ਤਰੀਕ ਤੱਕ ਬੰਦ ਆ ਔਰ ਹੁਣ ਜਾਣਾ ਪਿਆ ਸਾਨੂੰ ਬੱਸ 'ਤੇ। ਇੱਥੇ ਬੱਸ 'ਚ ਫਿਰ ਕਦੀ ਹੁਣ ਜਿੱਥੇ ਬੱਸ ਅੱਡੇ ਰੁਕਦੀ ਪਈ ਹੈ, ਉੱਥੇ ਕਦੀ ਨਮਕੀਨ ਆ ਗਈ, ਕਦੀ ਭੇਲਪੁਰੀ ਆ ਗਈ, ਕਦੀ ਪਾਪੜ ਵਾਲਾ ਆ ਗਿਆ, ਕਦੀ ਕੋਈ ਮੰਮਾ ਆਹ ਲੈ ਦਿਓ, ਮੰਮਾ ਉਹ ਲੈ ਦਿਓ, ਕੋਲਡ ਡਰਿੰਕ। ਹੁਣ ਮੇਰਾ ਜੀ ਕਰਨ ਡਿਆ ਠੰਡਾ ਕੁਛ ਪੀਣ ਨੂੰ। ਪਹਿਲਾਂ ਮੈਂ ਕੋਲਡ ਡਰਿੰਕ ਪੀ ਕੇ ਹਟੀ ਹਾਂ, ਬਟ ਇਹਨਾਂ ਨੂੰ ਭੇਜਿਆ ਕਿ ਫਿਰ ਮੈਨੂੰ ਕੋਲਡ ਡਰਿੰਕ ਜਾਂ ਸੋਡਾ ਕੁਛ ਵੀ ਮਿਲਦਾ ਤਾਂ ਮੈਨੂੰ ਲਿਆ ਕੇ ਦਿਓ, ਕਿ ਮੇਰਾ ਜੀ ਕਰਦਾ ਪਿਆ ਮੈਂ ਠੰਡੀ ਠੰਡੀ ਚੀਜ਼ ਕੁਛ ਹੋਰ ਪੀਵਾਂ। ਤੇ ਬਾਕੀ ਹੁਣ ਇਹ ਲੈਣ ਗਏ ਨੇ, ਬੈਠੇ ਹਾਂ, ਰਿਲੈਕਸ ਹੈ ਇਸ ਬੱਸ 'ਚ ਤਾਂ। ਬੱਸ ਸਾਡੀ ਤੁਰ ਪਈ ਹੈ ਔਰ ਖਾ ਖਾ ਕੇ ਨਾ ਬੁਰਾ ਹਾਲ ਹੋ ਗਿਆ। ਮਰੁੰਡਾ, ਪਾਪੜ, ਪਤਾ ਨਹੀਂ ਕੀ ਕੁਛ ਲੈ ਲੈ ਖਾਧਾ। ਤੇ ਇੱਥੇ ਮੈਂ ਇੱਕ ਵੀਡੀਓ ਅਪਲੋਡ ਕਰਨ ਲੱਗੀ ਹਾਂ ਸ਼ੋਰਟਸ ਤੇ, ਸਾਰੇ ਜ਼ਰੂਰ ਚੈੱਕ ਕਰਿਓ। ਪਹੁੰਚ ਚੁੱਕੇ ਹਾਂ ਅੰਮ੍ਰਿਤਸਰ ਔਰ ਇੱਥੋਂ ਲੈ ਰਹੇ ਹਾਂ ਈ ਰਿਕਸ਼ਾ। ਚਲਿਏ, ਬੈਠੋ, ਬੈਠੋ। ਆ ਰੱਖਿਆ ਉੱਪਰ। ਅਸੀਂ ਆ ਚੁੱਕੇ ਹਾਂ।
ਹੁਣ ਅਸੀਂ ਦੋਨੋਂ ਚੱਲੇ ਆ। ਪਹਿਲਾਂ ਅਸੀਂ ਰੂਮ ਲੈ ਲਿਆ ਸੀ ਬਾਬਾ ਦੀਪ ਸਿੰਘ ਨਿਵਾਸ 'ਚ, ਬਟ ਉੱਥੇ ਰੂਮ ਨਾ ਪਸੰਦ ਨਹੀਂ ਆਇਆ। ਹੁਣ ਆਪਾਂ ਕਿਤੇ ਹੋਰ ਦੇਖਣ ਚੱਲੇ ਆ। ਤੇ ਰੂਮ ਵਧੀਆ ਹੈ, ਏਸੀ ਰੂਮ ਨੇ, ਦੋ ਬੈੱਡ ਆ, ਡਬਲ ਬੈੱਡ, ਅਲਮਾਰੀ, ਸਭ ਕੁਝ ਹੈ, ਬਟ ਨਾ ਫਿਰ ਵੀ ਵਧੀਆ ਜਿਹਾ ਨੀ ਲੱਗਦਾ ਆ। ਤਾਂ ਕਿਤੇ ਹੋਰ ਦੇਖਣ ਚੱਲੇ ਹਾਂ, ਕਿਸੇ ਹੋਟਲ ਵਗੈਰਾ 'ਤੇ ਵਧੀਆ ਮਿਲ ਜੇ ਤਾਂ ਫਿਰ ਫੈਮਿਲੀ ਨੂੰ ਲੈ ਕੇ ਆਵਾਂਗੇ। ਹਜੇ ਮੰਮੀ, ਮੰਮੀ ਕਹਿੰਦੀ ਆ, ਡੈਡੀ ਤੇ ਬੱਚੇ ਉੱਥੇ ਹੀ ਨੇ ਤੇ ਆਪਾਂ ਦੋਨੋਂ ਹੀ ਚੱਲੇ ਹਾਂ ਦੇਖਣ, ਕਿਉਂਕਿ ਕੱਲ੍ਹ ਨੂੰ ਮੱਸਿਆ ਹੈ ਨਾ, ਮੱਸਿਆ ਕਰਕੇ ਬਹੁਤ ਜ਼ਿਆਦਾ ਰਸ਼ ਆ ਤੇ ਕਮਰੇ ਆਲਰੇਡੀ ਬੁੱਕ ਨੇ। ਰੂਮ 'ਚ ਆ ਗਏ ਆ। ਰੂਮ ਬਹੁਤ ਵਧੀਆ, ਉਸ ਰੂਮ ਨਾਲੋਂ ਤੇ ਬਹੁਤ ਵਧੀਆ ਆ ਤੇ ਸੱਚੀ ਬੁਰਾ ਹਾਲ ਹੋ ਗਿਆ। ਏਸੀ, ਦੋ ਬੈੱਡ ਲੱਗੇ ਹੋਏ ਨੇ। ਇੱਕ ਵਾਰੀ ਨੀਚੇ ਵਾਲੇ ਫਲੋਰ ਤੇ ਗਏ ਸੀ ਦੇਖਣ, ਉੱਪਰ ਸੈਕਿੰਡ ਫਲੋਰ ਤੇ ਆ ਰੂਮ। ਆਂਦੇ ਕਿ ਜੀ ਨੀਚੇ ਵੀ ਇਸ ਤਰ੍ਹਾਂ ਦਾ ਹੋਏ, ਬਟ ਨਹੀਂ, ਸਾਹ ਚੜ੍ਹ ਗਿਆ। ਕਰਿਆ ਸਾਡਾ ਰੂਮ 25, ਇੱਕ ਹੋਰ ਲੈਣਾ। ਹਾਂ, ਉਹ ਅੱਗੇ ਆ, ਮੈਂ ਕਨਫਿਊਜ਼ ਹੋ ਗਈ, 25 ਕਿੱਥੇ ਗਿਆ? ਆਇਆ। ਉਹ ਹੁਣ ਲੈਣ ਗਏ ਆ ਉਹਨਾਂ ਨੂੰ, ਕਿਉਂਕਿ ਪਹਿਲਾਂ ਦੂਜੇ ਉੱਥੇ ਲਿਆ ਸੀ ਨਾ, ਹੁਣ ਇੱਥੇ। ਤੇ ਇਹ ਵਲੋਗ ਮੈਂ ਇੱਥੇ ਹੀ ਐਂਡ ਕਰਦੀ ਹਾਂ। ਇਸ ਤੋਂ ਬਾਅਦ ਹੁਣ ਨਿਊ ਵਲੋਗ ਸਟਾਰਟ ਕਰਾਂਗੇ ਤੇ ਫਿਰ ਉਦੋਂ ਮੈਂ ਥੋੜ੍ਹਾ ਜਿਹਾ ਤੁਹਾਨੂੰ ਆਪਣਾ ਰੂਮ ਦਿਖਾਊਂਗੀ ਕਿ ਜਦੋਂ ਕੋਈ ਇੱਥੇ ਆਉਂਦਾ ਦਰਬਾਰ ਸਾਹਿਬ ਮੱਥਾ ਟੇਕਣ, ਕਿਹੜੀ ਨਿਵਾਸ ਹੈ, ਕਿੱਥੇ ਕਰਕੇ ਤੇ ਤੁਸੀਂ ਲੈ ਸਕਦੇ ਹੋ। ਇਹ ਮੈਂ ਬਾਅਦ ਵਿੱਚ ਦਿਖਾਊਂਗੀ। ਤੇ ਪਲੀਜ਼ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਬਾਅਦ ਵਿੱਚ, ਥੋੜ੍ਹੀ ਦੇਰ ਰੈਸਟ ਕਰ ਲਾਂ।